ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਆਪਾਂ ਕਾਮੇਡੀ ਕੁਈਨ Bharti Singh ਦੇ ਬਾਰੇ ਤੇ ਹਰਸ਼ ਦੇ ਬਾਰੇ। ਅ, Bharti Singh ਜਿੱਦਾਂ ਸਾਨੂੰ ਪਤਾ ਹੀ ਹੈ ਕਿ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਔਰ ਅੰਮ੍ਰਿਤਸਰ ਤੋਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਵਾਲੀ Bharti Singh ਹੁਣ ਬੰਬੇ ਦੇ ਵਿੱਚ ਔਰ ਬਹੁਤ ਸਾਰੇ ਕਾਮੇਡੀ ਸ਼ੋਜ਼ ਜਿਹੜੇ ਨੇ ਹੋਸਟ ਵੀ ਕਰਦੀ ਹੈ, ਉਹਨਾਂ ਦੇ ਵਿੱਚ ਪਰਫਾਰਮ ਵੀ ਕਰਦੀ ਹੈ ਔਰ ਔਨ ਡਿਮਾਂਡ ਰਹਿੰਦੀ ਹੈ ਭਾਰਤੀ। ਤੇ ਭਾਰਤੀ ਨੇ ਹਾਲ ਹੀ ਦੇ ਵਿੱਚ ਇੱਕ ਹੋਰ ਜਿਹੜਾ ਖੁਲਾਸਾ ਕੀਤਾ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤੀ ਦੇ ਘਰੇ ਪਹਿਲਾ ਬੱਚਾ ਹੋਇਆ ਸੀਗਾ ਲਕਸ਼, ਜਿਸ ਨੂੰ ਗੋਲੂ ਕਹਿ ਕੇ ਬੁਲਾਉਂਦੇ ਨੇ ਪਿਆਰ ਦੇ ਨਾਲ। ਪੂਰੀ ਇੰਡਸਟਰੀ ਜਿਹੜੀ ਉਹਨਾਂ ਨੂੰ ਗੋਲੂ ਬੋਲਦੀ ਹੈ ਔਰ ਆਪਣੇ ਬੱਚੇ ਦੇ ਨਾਲ ਬੇਹੱਦ ਖੁਸ਼ ਨੇ। ਔਰ ਭਾਰਤੀ ਦੇ ਬਹੁਤ ਸਾਰੇ ਸੁਪਨੇ ਸੀਗੇ ਆਪਣੇ ਬੱਚੇ ਨੂੰ ਲੈ ਕੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹੁਣ ਕਿ Bharti Singh ਨੇ ਕਿਸੇ ਅ, ਨਾਲ ਗੱਲਬਾਤ ਕਰਦਿਆਂ ਇਹ ਗੱਲ ਦਾ ਖੁਲਾਸਾ ਕੀਤਾ ਹੈ ਕਿ ਉਹ ਐਕਸਪੈਕਟ ਕਰ ਰਹੇ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਦੂਸਰਾ ਬੇਬੀ ਜਿਹੜਾ ਹੈ ਕਨਸੀਵ ਕਰਨਗੇ। ਔਰ ਤੁਹਾਨੂੰ ਦੱਸ ਦਿੰਦੇ ਕਿ ਉਸ ਦੀ ਇੱਛਾ ਹੈ ਕਿ ਉਹ ਇਸ ਵਾਰ Baby Girl ਹੋਵੇ ਔਰ Baby Girl ਦੀ ਇੱਛਾ ਜਤਾਉਂਦੇ ਹੋਏ Bharti Singh ਬਹੁਤ ਐਕਸਾਈਟਡ ਚੱਲ ਰਹੀ ਹੈ। ਔਰ ਗੱਲਬਾਤ ਕਰਦਿਆਂ ਵੀ ਸਾਹਮਣੇ ਆਇਆ ਕਿ ਭਾਰਤੀ ਦਾ ਇਹ ਕਹਿਣਾ ਹੈ कि बेटी जो है वो मेरा सपना था, हर्ष का सपना था कि बेटी हो, दोनों का सपना बेटी था। हमारा लक्ष्य आया और हमें लक्ष्य को पूरी दुनिया में welcome भी किया और लक्ष्य को बहुत सारा प्यार भी मिलता है, लेकिन अब हम चाहते हैं कि हमारे घर जो है Baby Girl आए ताकि उसके साथ हमारी फैमिली कंप्लीट हो जाए। ਤੇ ਹੁਣ ਭਾਰਤੀ ਜਿਹੜੀ ਹੈ ਉਹ ਲਗਾਤਾਰ ਆਪਣੇ ਕਾਮੇਡੀ ਸ਼ੋਜ਼ ਦੇ ਕਰਕੇ ਅ, ਖੂਬ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੀ ਹੈ ਔਰ Bharti Singh ਨੇ ਆਪਣੀ ਟਰਾਂਸਫਰਮੇਸ਼ਨ ਦੇ ਨਾਲ ਵੀ ਜੋ ਹੈ ਫੈਨਸ ਨੂੰ ਖੂਬ ਹੈਰਾਨ ਕਰ ਦਿੱਤਾ ਹੈ, ਕਿਉਂਕਿ Bharti Singh ਬਹੁਤ ਜ਼ਿਆਦਾ ਹੈਲਦੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਖੂਬ weight ਅ, ਜੋ ਹੈ ਰਿਡਿਊਸ ਕੀਤਾ ਤੇ ਅ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਈ ਔਰ ਲੋਕਾਂ ਨੇ ਕਾਫੀ ਉਹਨਾਂ ਨੂੰ ਸਵਾਲ ਵੀ ਕੀਤੇ, ਆਖਿਰ ਅਜਿਹੀ ਕਿਹੜੀ ਤੁਸੀਂ ਡਾਈਟ ਲੈ ਕੇ ਆਪਣੇ ਆਪ ਨੂੰ ਫਿਟ ਐਂਡ ਫਾਈਨ ਕੀਤਾ ਹੈ। ਤੇ ਤੁਹਾਨੂੰ ਦੱਸ ਦਿੰਦੇ ਕਿ ਇੱਕ ਪ੍ਰੋਡਿਊਸਰ ਰਾਈਟਰ ਦੇ ਨਾਲ ਉਹਨਾਂ ਨੇ ਵਿਆਹ ਕੀਤਾ ਔਰ ਹੁਣ ਉਹਨਾਂ ਦੀ ਲਾਈਫ ਜਿਹੜੀ ਆ ਇੱਕਦਮ ਚੇਂਜ ਹੈ, ਕਿਉਂਕਿ ਬਹੁਤ ਗਰੀਬੀ ਚੋਂ ਨਿਕਲੀ Bharti Singh ਅ, ਭਾਰਤੀ ਤੇ ਹੁਣ ਜੋ ਹੈ ਉਹ ਲਗਾਤਾਰ ਅੱਜ ਕਹਿ ਸਕਦੇ ਹਾਂ ਅਸੀਂ ਕਿ ਆਪਣਾ ਚੈਨਲ ਵੀ ਰਨ ਕਰ ਰਹੀ ਹੈ ਔਰ ਬਹੁਤ ਸਾਰੇ ਚੈਨਲਸ ਤੇ ਕੰਮ ਵੀ ਕਰ ਰਹੀ ਹੈ, ਕਿਉਂਕਿ ਭਾਰਤੀ ਦੀ ਟੀਆਰਪੀ ਬਹੁਤ ਜ਼ਿਆਦਾ ਹੈ। ਭਾਰ- ਭਾਰਤੀ ਨੂੰ ਜਦੋਂ ਵੀ ਕੋਈ ਦੇਖਦਾ ਹੈ ਟੀਵੀ ਤੇ ਤਾਂ ਹਰ ਕੋਈ ਇੰਪ੍ਰੈਸ ਹੁੰਦਾ, ਹਰ ਕਿਸੇ ਦਾ ਸਟ੍ਰੈਸ ਜੋ ਹੈ ਦੂਰ ਹੁੰਦਾ ਹੈ। ਸੋ ਆਪਣੀ ਫੈਮਿਲੀ ਦੇ ਵਿੱਚ ਵੀ ਇੱਦਾਂ ਹੀ ਚਹਿਲ ਪਹਿਲ ਵਾਲੀਆਂ ਵੀਡੀਓਜ਼ ਜੋ ਹੈ ਭਾਰਤੀ ਸ਼ਰਮਾ ਦੇ ਵੱਲੋਂ ਸ਼ੇਅਰ ਕੀਤੀਆਂ ਜਾਂਦੀਆਂ ਨੇ। ਸੋ ਇਹ ਖੁਲਾਸਾ ਜਿਹੜਾ ਉਹਨਾਂ ਨੇ ਕੀਤਾ ਕਿ Baby Girl ਜਿਹੜੀ ਐਕਸਪੈਕਟ ਕਰ ਰਹੇ ਨੇ ਇਸ ਸਾਲ। ਸੋ ਕਦੋਂ ਇਹ ਗੁੱਡ ਨਿਊਜ਼ ਜਿਹੜੀ ਹੁਣ ਸਾਹਮਣੇ ਆਉਂਦੀ, ਕਿਉਂਕਿ ਫਿਲਹਾਲ ਤਾਂ ਉਹਨਾਂ ਨੇ ਆਪਣੀ ਜ਼ੁਬਾਨੀ ਇਸ ਗੱਲ ਨੂੰ ਰਿਵੀਲ ਕੀਤਾ ਹੈ, ਬਾਕੀ ਹੁਣ ਅਫੀਸ਼ੀਅਲੀ ਕਦੋਂ ਅਨਾਉਂਸ ਕਰਨਗੇ ਇਹ ਵੀ ਦੇਖਣਾ ਬਹੁਤ ਅਹਿਮ ਹੋਵੇਗਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।